ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਵਿਦੇਸ਼ ਜਾਣ ਦੀ ਚਾਹ ਤੁਹਾਨੂੰ ਕਿੱਥੇ ਤੱਕ ਲੈ ਜਾਵੇ, ਇਹ ਤੁਹਾਨੂੰ ਵੀ ਨਹੀਂ ਪਤਾ ਲੱਗਦਾ। ਇੱਕ ਅਜਿਹੀ ਜਲੰਧਰ ਤੋਂ ਇੱਕ ਐਸੀ ਖਬਰ ਸਾਹਮਣੇ ਆਈ ਹੈ ਜੋ ਸਿਰਫ ਦਰਦ ਨਹੀਂ ਦਿੰਦੀ, ਹਿਲਾ ਕੇ ਰੱਖ ਦਿੰਦੀ ਹੈ। ਵਿਦੇਸ਼ ਜਾਣ ਦੀ ਉਮੀਦ ਜਦ ਝੂਠ ਦੇ ਲਾਲਚ ਨਾਲ ਤੋੜ ਦਿੱਤਾ ਜਾਂਦੀ ਹੈ ਤਾਂ ਨਤੀਜਾ ਹੁੰਦਾ ਹੈ ਇੱਕ ਹੋਰ ਨੌਜਵਾਨ ਦੀ ਲਾਸ਼। ਮ੍ਰਿਤਕ ਦੀ ਪਛਾਣ ਜਸਵਿੰਦਰ ਸਿੰਘ ਪ੍ਰਿੰਸ ਵਜੋਂ ਹੋਈ, ਜੋ ਕਿ ਏਜੀਆਈ ਫਲੈਟ ਸੀ ਨੌ ਸੌ ਗਿਆਰਾਂ ਜਲੰਧਰ ਵਿੱਚ ਕਿਰਾਏ ਤੇ ਰਹਿ ਰਿਹਾ ਸੀਗਾ। ਉਹਨੇ ਅਮਰੀਕਾ ਜਾਣ ਦੀ ਆਸ ਨਾਲ ਟਰੈਵਲ ਏਜੰਟਾਂ ਸੁਰਜੀਤ ਭੱਟੀ ਤੇ ਸੁਮਿਤ ਵਧਵਾ ਨਾਲ ਸੰਪਰਕ ਕੀਤਾ। ਇਹਨਾਂ ਏਜੰਟਾਂ ਨੇ ਪੰਤਾਲੀ ਲੱਖ ਰੁਪਏ ਦੀ ਮੰਗ ਕੀਤੀ, ਅਠਾਰਾਂ ਲੱਖ ਰੁਪਏ ਨਗਦ ਲਈ, ਪਰਿਵਾਰ ਦੀ ਕੋਠੀ ਆਪਣੇ ਨਾਮ ਕਰਵਾਈ ਤੇ ਉਸ ਦੀ ਕਾਰ ਵੀ ਆਪਣੇ ਨਾਂ ਰਜਿਸਟਰ ਕਰਵਾਈ। ਇਸ ਸਭ ਦੇ ਬਾਵਜੂਦ ਨਾ visa ਆਇਆ, ਨਾ ਕੋਈ ਟਿਕਟ। ਉਲਟ ਉਸ ਨੂੰ ਮੁੰਬਈ ਤੇ ਲੈ ਜਾ ਕੇ ਤਿੰਨ ਹਜ਼ਾਰ ਡਾਲਰ ਲੁੱਟ ਲਏ ਤੇ ਕੁੱਟਮਾਰ ਕਰਕੇ ਉਸ ਨੂੰ ਘਰ ਵਾਪਸ ਭੇਜ ਦਿੱਤਾ। ਇਸ ਤੋਂ ਬਾਅਦ ਪ੍ਰਿੰਸ ਪੂਰੀ ਤਰ੍ਹਾਂ ਨਾਲ ਟੁੱਟ ਚੁੱਕਿਆ ਸੀਗਾ। ਬੀਤੇ ਦਿਨੀ ਉਸਨੇ ਏਜੀਆਈ ਫਲੈਟ ਵਿੱਚ ਫਾਹਾ ਲੈ ਕੇ ਆਪਣੀ ਜ਼ਿੰਦਗੀ ਖਤਮ ਕਰ ਲਈ। ਉਸਦੇ ਮਾਪਿਆਂ ਦੀਆਂ ਅੱਖਾਂ ਅੱਜ ਵੀ ਪੁੱਛ ਰਹੀਆਂ ਨੇ ਕਿ ਸੁਪਨਾ ਸੀ, ਜੁਰਮ ਕਿਉਂ ਬਣ ਗਿਆ। ਬੁੱਧਵਾਰ ਨੂੰ ਪਰਿਵਾਰ ਨੇ ਸਿੱਧੇ ਤੌਰ ਤੇ ਦੋਸ਼ ਲਾਇਆ ਕਿ ਏਜੰਟ ਸੁਰਜੀਤ ਭੱਟੀ ਤੇ ਸੁਮਿਤ ਵਧਵਾ ਨੇ ਉਹਨਾਂ ਦੇ ਪੁੱਤਰ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ ਤੇ ਉਸ ਨੂੰ ਜਬਰਨ ਮੌਤ ਦਾ ਰਸਤਾ ਚੁਣਨਾ ਪਿਆ। ਉਹ ਲੋਕ ਆਪਣੀ ਘਰ ਭੋਗਪੁਰ ਵਾਲੀ ਕੋਠੀ ਤੇ ਵਾਪਸ ਗਏ ਨੇ, ਜਿਸ ਤੇ ਏਜੰਟਾਂ ਵੱਲੋਂ ਕਬਜ਼ਾ ਕੀਤਾ ਗਿਆ ਸੀਗਾ। ਉਹਨਾਂ ਨੇ ਕਿਹਾ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਅੰਤਿਮ ਸੰਸਕਾਰ ਨਹੀਂ ਕਰਾਂਗੇ। ਜਸਵਿੰਦਰ ਸਿੰਘ ਪ੍ਰਿੰਸ ਦੀ ਮ੍ਰਿਤਕ ਦੇਹ ਹਲੇ ਵੀ ਮੁਰਦਾ ਘਰ ਵਿੱਚ ਪਈ ਹੈ। ਇਹ ਖਬਰ ਸਿਰਫ ਇੱਕ ਨੌਜਵਾਨ ਦੀ ਨਹੀਂ, ਮੌਤ ਦੀ ਨਹੀਂ, ਇਹ ਇੱਕ ਨਵੀਨ ਵੈਨ ਸਿਸਟਮ ਦੀ ਹੈ, ਨੰਗੀ ਤਸਵੀਰ ਹੈ, ਜਿੱਥੇ ਝੂਠ ਸੁਪਨੇ ਵੇਚਣ ਵਾਲੇ ਦਲਾਲ ਜਾਨ ਲੈ ਲੈਂਦੇ ਨੇ। ਅਸੀਂ ਵੀ ਵੇਲੇ ਹੋਣ ਤੋਂ ਧਿਆਨ ਕਰੋ, ਸਿਰਫ ਵਿਦੇਸ਼ ਜਾਣ ਦੀ ਲਾਲਚ ਵਿੱਚ ਆਪਣਾ ਘਰ, ਜ਼ਿੰਦਗੀ, ਭਵਿੱਖ ਨਾ ਗਵਾ ਲਵੋ। ਤਾਂ ਤੁਹਾਨੂੰ ਕੀ ਲੱਗਦਾ ਕਿ ਜਦੋਂ ਵਿਦੇਸ਼ ਜਾਣ ਦੀ ਚਾਹ ਵਿੱਚ ਆਪਾਂ ਐਡੇ ਵੱਡੇ ਕਦਮ ਚੁੱਕ ਲੈਂਦੇ ਹਾਂ, ਉਹ ਸਾਨੂੰ ਗਲਤ ਰਸਤਿਆਂ ਵੱਲ ਲੈ ਜਾਂਦੇ ਨੇ, ਜਿੱਦਾਂ ਜੀ ਹੁਣ ਪ੍ਰਿੰਸ ਹੋਰਾਂ ਦੀ ਕਹਾਣੀ ਹੈ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ? ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸਿਓ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ ਇਸ ਦੇ ਰਿਲੇਟਡ, ਫਿਰ ਤੋਂ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਵੋ ਇਜਾਜ਼ਤ, ਧੰਨਵਾਦ।